ਠੀਕ ਹੈ।
ਹਾਂਜੀ ਸਰ, ਅੱਜ ਮਲੇਰਕੋਟਲਾ ਪੁੱਜੇ ਹੋ, ਕੀ ਵਿਸ਼ੇਸ਼ ਮੀਟਿੰਗ?
ਅੱਜ ਪਾਰਟੀ ਦੀ ਕੇਂਦਰੀ ਕਮੇਟੀ ਦੇ ਸੱਦੇ ਤੇ ਸੀਪੀਆਈਐਮ ਦੇਸ਼ ਅੰਦਰ ਇੱਕ ਹਫਤਾ ਮਨਾ ਰਹੇ ਹਾਂ ਅਸੀਂ, ਅੱਠ ਨਵੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ। ਉਸੇ ਲੜੀ 'ਚ ਅੱਜ ਅਸੀਂ ਮਲੇਰਕੋਟਲਾ ਪਹੁੰਚੇ ਹਾਂ। ਉਹਦਾ ਮੁਹਿੰਮ ਦੇ ਮੁੱਖ ਜਿਹੜੇ ਮੁੱਦੇ ਆ, ਪਹਿਲਾ ਸਵਾਲ ਆ ਵੀ ਦੇਸ਼ ਅੰਦਰ ਇੱਕ ਦੇਸ਼ ਇੱਕ ਚੋਣ ਆ ਜਿਹੜੀ, ਉਹਨੂੰ ਲੈ ਕੇ ਆਇਆ ਜਾ ਰਿਹਾ ਪਾਰਲੀਮੈਂਟ ਦੇ ਅੰਦਰ, ਕਾਨੂੰਨੀ ਸ਼ਕਲ ਦੇਣ ਦਾ ਯਤਨ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਦੂਸਰਾ ਸਵਾਲ ਹੈ ਉਹਦੇ 'ਚ ਮੁਹਿੰਮ ਦਾ, ਜਿਹੜੇ ਔਰਤਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ, ਨਿਸ਼ਾਨਾ ਬਣਾਇਆ ਜਾ ਰਿਹਾ ਜਿਹੜੀ ਕਾਰਪੋਰੇਟ ਤੇ ਫਿਰਕੂਆਂ ਦੀ ਸਰਕਾਰ ਵੱਲੋਂ। ਤੀਸਰਾ, ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਹੈ ਤੇ ਰੁਜ਼ਗਾਰ ਵਾਸਤੇ ਕੋਈ ਵੀ ਯਤਨ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਨਹੀਂ ਕੀਤੇ ਜਾ ਰਹੇ। ਬੇਰੁਜ਼ਗਾਰੀ ਦੀ ਸਮੱਸਿਆ ਦੇ ਸੰਬੰਧ ਵਿੱਚ ਅਸੀਂ ਮੁਹਿੰਮ ਚਲਾ ਰਹੇ ਹਾਂ। ਚੌਥਾ, ਮਹਿੰਗਾਈ ਜਿਹੜੀ ਆ ਉਹ ਸਿਖਰਾਂ ਛੂਹ ਗਈ ਹੈ। ਮਹਿੰਗਾਈ ਦਾ ਬਹੁਤ ਵੱਡਾ ਸਵਾਲ ਹੈ। ਖਾਣ ਪੀਣ ਵਾਲੀਆਂ ਵਸਤੂਆਂ, ਸਬਜ਼ੀਆਂ, ਲਸਣ, ਪਿਆਜ਼, ਇਹ ਸਾਰਾ ਕੁਝ ਇੰਨਾ ਮਹਿੰਗਾ ਹੋ ਗਿਆ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ। ਮਹਿੰਗਾਈ ਦੇ ਖਿਲਾਫ ਵੀ ਅਸੀਂ ਮੁਹਿੰਮ ਕਰ ਰਹੇ ਹਾਂ। ਦੂਸਰਾ ਜਿਹੜਾ ਲਾਸਟ ਪਹਿਲੂ ਹੈ, ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਸੰਸਾਰ ਮੰਡੀ ਦੇ ਅੰਦਰ ਪਿਛਲੇ ਕਾਫੀ ਸਮੇਂ ਤੋਂ ਡਾਊਨ ਚੱਲ ਰਹੀਆਂ ਨੇ, ਕੀਮਤਾਂ ਵੱਧ ਨਹੀਂ ਰਹੀਆਂ। ਜੇ ਸਾਨੂੰ ਸੰਸਾਰ ਮੰਡੀ ਚੋਂ ਕੱਚਾ ਤੇਲ ਸਸਤਾ ਮਿਲ ਰਿਹਾ, ਤਾਂ ਦੇਸ਼ ਅੰਦਰ ਜਿਹੜਾ ਖਪਤਕਾਰ ਆ, ਦੇਸ਼ ਦੇ ਲੋਕਾਂ ਨੂੰ, ਖਪਤਕਾਰਾਂ ਨੂੰ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਘਟਾ ਕੇ ਵੇਚਣਾ ਚਾਹੀਦਾ ਤਾਂ ਕਿ ਮਹਿੰਗਾਈ ਕੰਟਰੋਲ ਹੋ ਸਕੇ, ਉਹਦੇ ਤੋਂ ਰਾਹਤ ਮਿਲ ਸਕੇ ਲੋਕਾਂ ਨੂੰ। ਇਹਦੇ ਨਾਲ ਜੁੜਦਾ ਹੈ ਵੀ ਜੇ ਸਰਕਾਰ ਇਹ ਗੱਲ ਦਾ ਨਾਅਰਾ ਦੇ ਕੇ ਉਹਨਾਂ ਨੇ ਜੀ ਐਸ ਟੀ ਲਾਗੂ ਕੀਤਾ ਸੀ ਵੀ ਇੱਕ ਦੇਸ਼ ਇੱਕ ਟੈਕਸ, ਜੇ ਇੱਕ ਦੇਸ਼ ਇੱਕ ਟੈਕਸ ਦਾ ਜਿਹੜਾ ਨਾਅਰਾ ਦਿੱਤਾ ਉਹਨੂੰ ਅਮਲੀ ਰੂਪ 'ਚ ਜੇ ਲਾਗੂ ਕਰੋ ਤਾਂ ਕਿਸੇ ਵੀ ਚੀਜ਼ ਦੇ ਉੱਤੇ ਅਠਾਈ ਪਰਸੈਂਟ ਤੋਂ ਵੱਧ ਟੈਕਸ ਨਹੀਂ ਹੈ। ਜਿਹੜੀ ਉਹਦੀ ਉੱਪਰਲੀ ਸਲੈਬ ਆ ਉਹ ਅਠਾਈ ਪਰਸੈਂਟ ਹੈ। ਜੇ ਡੀਜ਼ਲ ਤੇ ਪੈਟਰੋਲ ਉਹਦੇ 'ਚ ਲੈ ਕੇ ਆਉਂਦੇ ਆ ਜੀ ਐਸ ਟੀ ਦੇ ਅੰਤਰਗਤ, ਤਾਂ ਇਹਦੀਆਂ ਪੈਂਤੀ ਤੋਂ ਚਾਲੀ ਰੁਪਏ ਕੀਮਤਾਂ ਘਟਣ ਦੀ ਸੰਭਾਵਨਾ ਹੈ। ਸੋ ਅਸੀਂ ਇਹ ਕਹਿੰਦੇ ਆ ਵੀ ਇਹਨੂੰ ਕੱਚੇ ਤੇਲ ਦੀਆਂ ਕੀਮਤਾਂ ਜਦੋਂ ਘਟ ਰਹੀਆਂ, ਉਹਨੂੰ ਡੀਜ਼ਲ ਪੈਟਰੋਲ ਦੇ ਰੇਟ ਘਟਾਓ ਤੇ ਉਹਨੂੰ ਜੀਐਸਟੀ ਦੇ ਅੰਤਰਗਤ ਕਰੋ। ਪੰਜਾਬ ਦਾ ਜਿੱਥੋਂ ਤੱਕ ਸਵਾਲ ਹੈ ਕਿ ਪੰਜਾਬ ਸਰਕਾਰ ਲਗਾਤਾਰ ਲੋਕਾਂ ਨੇ ਜਿਹੜੇ ਵਾਅਦੇ ਕਰੇ ਸੀ, ਉਹਨਾਂ ਵਾਅਦਿਆਂ ਨੂੰ ਮਤਲਬ ਉਹਨਾਂ ਨੇ ਪੂਰਤੀ ਨਹੀਂ ਕੀਤੀ। ਉਹਦੇ ਤੇ ਲਗਾਤਾਰ ਅਮਨ ਕਾਨੂੰਨ ਦੀ ਹਾਲਤ ਵਿਗੜਦੀ ਜਾ ਰਹੀ ਹੈ। ਗੈਂਗਸਟਰ ਆਪਣਾ ਕੰਮ ਕਰ ਰਹੇ ਆ, ਨਸ਼ੇ ਦਾ ਕਾਰੋਬਾਰ ਬਾਦਸਤੂਰ ਜਾਰੀ ਹੈ, ਨਸ਼ੇ ਨਾਲ ਮਾਵਾਂ ਦੇ ਪੁੱਤ ਆ ਜਿਹੜੇ ਉਹ ਮੌਤ ਦੇ ਮੂੰਹ 'ਚ ਜਾ ਰਹੇ ਨੇ ਲਗਾਤਾਰ। ਬੇਅਦਬੀਆਂ ਦੇ ਸਵਾਲ ਤੇ ਵੀ ਕੋਈ ਵੀ ਮਸਲਾ ਹੱਲ ਨਹੀਂ ਹੋਇਆ, ਉਹ ਲਗਾਤਾਰ ਬਾਹਰ ਘੁੰਮ ਰਹੇ ਨੇ। ਗੈਂਗਸਟਰ ਆਪਣਾ ਕੰਮ ਕਰ ਰਿਹਾ, ਕਤਲੋਗਾਰਤ ਹੋ ਰਿਹਾ ਤੇ ਲੁੱਟਾਂ ਖੋਹਾਂ ਡਕੈਤੀਆਂ ਦਾ ਹਰ ਰੋਜ਼ ਦਾ ਮਤਲਬ ਵਰਤਾਰਾ ਹੈ। ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਜ਼ਿਆਦਾ ਵੱਧ ਚੁੱਕਿਆ। ਸੋ ਇਸ ਤਰ੍ਹਾਂ ਨਾਲ ਅਸੀਂ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਇੱਕ ਮੁਹਿੰਮ ਕਰ ਰਹੇ ਹਾਂ।
ਸਰ ਸਰ ਪੰਜਾਬ ਦੇ ਵਿੱਚ ਜਿਹੜਾ ਹੁਣ ਕਿਸਾਨ ਦੇ ਸੰਬੰਧ ਵਿੱਚ ਜਿਵੇਂ ਕਿ ਪੜਤਾ ਪਰਾਲੀ ਸਾੜਨ ਦਾ ਜਿਹੜਾ ਮੁੱਦਾ ਹੈ, ਬਹੁਤ ਜ਼ਿਆਦਾ ਭਖਿਆ ਹੋਇਆ। ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜੁਰਮਾਨੇ ਕਰੇ ਜਾ ਰਹੇ ਨੇ, ਸਜ਼ਾ ਕਰੀ ਜਾ ਰਹੀ ਹੈ। ਤੁਸੀਂ ਇਸ ਮੁੱਦੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਜੁਰਮਾਨੇ ਕਰਨੇ ਜਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨਾ, ਇਹ ਗਲਤ ਗੱਲ ਹੈ। ਉੱਦਾਂ ਅਸੀਂ ਪੋਲਿਊਸ਼ਨ ਦੇ ਹੱਕ ਵਿੱਚ ਨਹੀਂ ਹਾਂ। ਉਹਦਾ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ। ਉਹ ਗ੍ਰੀਨ ਟ੍ਰਿਬਿਊਨਲ ਨੇ ਵੀ ਕਿਹਾ ਇਹਨਾਂ ਨੂੰ ਮੁਆਵਜ਼ਾ ਦਿਓ ਕਿਸਾਨ ਨੂੰ। ਪੰਜਾਬ ਸਰਕਾਰ ਉਹ ਮੁਆਵਜ਼ਾ ਦੇਵੇ ਤਾਂ ਵੈਸੇ ਇਸ ਵਾਰੀ ਪੰਜਾਬ 'ਚ ਬਹੁਤ ਘੱਟ ਅੱਗ ਲੱਗੀ। ਪਰ ਮੇਰਾ ਸਵਾਲ ਇਸ ਤੋਂ ਅੱਗੇ ਹੈ, ਗ੍ਰੀਨ ਟ੍ਰਿਬਿਊਨਲ ਸਿਰਫ ਕਿਸਾਨਾਂ ਤੇ ਹੀ, ਜਿਹੜੇ ਲੋਕਾਂ ਦਾ ਪੇਟ ਭਰਦੇ ਆ, ਅੰਨ ਪੈਦਾ ਕਰਦੇ ਆ, ਉਹਨਾਂ ਤੇ ਹੀ ਮਤਲਬ ਕਿਉਂ ਸਖਤ ਹਦਾਇਤਾਂ ਕੀਤੀਆਂ ਜਾ ਰਹੀਆਂ? ਗ੍ਰੀਨ ਟ੍ਰਿਬਿਊਨਲ ਨੂੰ ਜਦੋਂ ਦੁਸਹਿਰੇ ਨੂੰ ਰਾਵਣ ਸਾੜਿਆ ਜਾਂਦਾ, ਪਟਾਕੇ ਵਜਾਏ ਜਾਂਦੇ ਨੇ, ਦੀਵਾਲੀ ਨੂੰ ਪਟਾਕੇ ਚਲਾਏ ਜਾਂਦੇ ਆ, ਤੇ ਉਸ ਵੇਲੇ ਗ੍ਰੀਨ ਟ੍ਰਿਬਿਊਨਲ ਚੁੱਪ ਕਿਉਂ ਆ? ਇਹਦਾ ਮਤਲਬ ਆ ਜਿਹੜੇ ਫੈਕਟਰੀ ਮਾਲਕਾਂ ਨੂੰ, ਪਟਾਕਾ ਬਣਾਉਣ ਵਾਲੀਆਂ ਫੈਕਟਰੀਆਂ ਨੂੰ ਬੈਨੀਫਿਟ ਦੇ ਰਿਹਾ, ਤੇ ਇੱਕ ਤਰਫਾ ਨਹੀਂ ਗ੍ਰੀਨ ਟ੍ਰਿਬਿਊਨਲ ਨੂੰ ਫੈਸਲਾ ਕਰਨਾ ਚਾਹੀਦਾ। ਤੇ ਤਾਂ ਦੀਵਾਲੀ ਤੇ ਦੁਸਹਿਰੇ ਤੇ ਜਿਹੜੇ ਪਟਾਕੇ ਵੱਜਦੇ ਆ, ਇਹ ਵੀ ਬੰਦ ਕਰਨੇ ਚਾਹੀਦੇ ਆ, ਤੇ ਉਹ ਵੀ ਤਾਂ ਪੋਲਿਊਸ਼ਨ ਹੈ ਤੇ ਜਿਹੜਾ ਹੁਣ ਵੀ ਚੱਲਣਾ ਹੈ। ਤੇ ਗਾਂਹ ਇੱਕ ਸਿੰਘਾਂ ਨੇ ਦੀਵਾਲੀ ਮਨਾਉਣੀ ਹੈ ਹੁਣ ਗੁਰੂ ਨਾਨਕ ਸਾਹਿਬ ਵਾਲੀ, ਤੇ ਪਟਾਕੇ ਫੇਰ ਵੀ ਚੱਲਣੇ। ਸੋ ਮੈਂ ਇਹ ਕਹਿੰਦਾ ਵੀ ਜਾਂ ਤਾਂ ਉਹ ਜਿਹੜਾ ਪੋਲਿਊਸ਼ਨ ਪੈਦਾ ਹੁੰਦਾ ਉਹਨੂੰ ਵੀ ਬੰਦ ਕਰਨਾ ਚਾਹੀਦਾ। ਉਹ ਪੋਲਿਊਸ਼ਨ ਨਹੀਂ ਆ, ਉਹ ਵੀ ਤੁਸੀਂ ਇਕੱਲੇ ਕਿਸਾਨਾਂ ਦੇ ਦੁਆਲੇ ਹੋ ਜਾਂਦੇ ਹੋ। ਕਿਸਾਨਾਂ ਦੇ ਦੁਆਲੇ ਹੋਣ ਦਾ ਸਵਾਲ ਨਹੀਂ ਹੈ, ਤੇ ਕਿਸਾਨਾਂ ਨੂੰ ਰਾਹਤ ਦੇਣੀ ਚਾਹੀਦੀ ਹੈ। ਕਿਸਾਨ ਪਹਿਲਾਂ ਹੀ ਸੰਕਟ ਵਿੱਚ ਆ ਤੇ ਜਿਹੜਾ ਝੋਨਾ ਚੱਕਿਆ ਨਹੀਂ ਜਾ ਰਿਹਾ, ਬੜਾ ਮਤਲਬ ਤੇ ਮੁਸ਼ਕਲ ਆਈ ਆ, ਰੇਟ ਜਿਹੜਾ ਕੱਟ ਲਾ ਕੇ ਖਰੀਦਿਆ ਜਾ ਰਿਹਾ ਹੈਗਾ, ਉਹ ਤੇ ਪੰਜਾਬ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ।